ਭਾਈ ਗੁਰਦਾਸ ਜੀ ਦਾ ਕਥਨ ਹੈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਜੀ ਦੀ ਉਸ ਨਿਰਮਲ ਵਿਚਾਰਧਾਰਾ ਨੂੰ ਤਰੋਤਾਜ਼ਾ ਰੱਖਣ ਦੇ ਲਈ ਔਰ ਵਿਸ਼ਵ ਦੇ ਵਿੱਚ ਉਹਨੂੰ ਪਹੁੰਚਾਉਣ ਦੇ ਲਈ ਬਹੁਤ ਸਾਰੀਆਂ ਸੰਸਥਾਵਾਂ ਯਤਨਸ਼ੀਲ ਨੇ। ਜਿੱਥੇ ਸੰਸਥਾਵਾਂ ਯਤਨਸ਼ੀਲ ਨੇ, ਉੱਥੇ ਸਮੂਹਿਕ ਤੌਰ ਤੇ ਸੰਗਤ ਵੱਲੋਂ ਵੀ ਬਹੁਤ ਯੋਗਦਾਨ ਪਾਇਆ ਜਾਂਦਾ ਹੈ, ਕਾਰਜ ਕੀਤੇ ਜਾਂਦੇ ਆ। ਲੇਕਿਨ ਬਹੁਤ ਘੱਟ ਅਜਿਹਾ ਹੁੰਦਾ ਕਿ ਕੋਈ ਵਿਅਕਤੀਗਤ ਤੌਰ ਤੇ ਉਹ ਸਾਰੀ ਵਿਚਾਰਧਾਰਾ ਨੂੰ ਲੈ ਕੇ ਚੱਲਿਆ ਹੋਵੇ ਔਰ ਉਸ ਦੀ ਮਹਿਕ ਪੂਰੀ ਦੁਨੀਆ ਦੇ ਵਿੱਚ ਬਿਖੇਰੀ ਹੋਵੇ। ਅੱਜ ਜਿਸ ਅਜ਼ੀਮ ਸ਼ਖਸੀਅਤ ਨੂੰ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਉਹਨਾਂ ਨੇ ਸੰਗਤ ਦੇ ਸਹਿਯੋਗ ਦੇ ਨਾਲ ਵਿਅਕਤੀਗਤ ਤੌਰ ਤੇ ਇਹ ਸੇਵਾਵਾਂ ਸ਼ੁਰੂ ਕੀਤੀਆਂ ਔਰ ਅੱਜ ਇਹਨਾਂ ਸੇਵਾਵਾਂ ਦਾ ਨਾਮ ਦੁਨੀਆ ਭਰ ਦੇ ਵਿੱਚ ਹੈ। ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੇ ਵਿੱਚ ਭਾਵੇਂ ਉਹ ਸੇਵਾ ਹੋਵੇ, ਭਾਵੇਂ ਉਹ ਸਿਮਰਨ ਹੋਵੇ, ਬੰਦਗੀ ਹੋਵੇ ਔਰ ਦੁਨੀਆ ਦੇ ਵਿੱਚ ਗੁਰਮਤਿ ਦੀ ਮਹਿਕ ਨੂੰ ਵੰਡਣਾ ਹੋਵੇ, ਉਹ ਸਾਰਾ ਕੁਝ ਇੱਕ ਹੀ ਸ਼ਖਸੀਅਤ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਕਿਵੇਂ ਕੀਤਾ ਜਾ ਰਿਹਾ ਹੈ, ਸਾਰਾ ਕੁਝ ਅਸੀਂ ਜਾਣਾਂਗੇ। ਉਹ ਅਜ਼ੀਮ ਸ਼ਖਸੀਅਤ ਕੌਣ ਨੇ? ਮੇਰੀ ਮੁਰਾਦ Sant Anoop Singh Ji Una ਸਾਹਿਬ ਵਾਲੇ। ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ ਤੇ ਆਓ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸੰਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਮਿਹਰ ਹੈ ਮਹਾਰਾਜ ਜੀ ਦੀ। ਕਿਵੇਂ ਸ਼ੁਰੂਆਤ ਹੁੰਦੀ ਹੈ ਇਹਦੀ?
ਬੜੀ ਗੁਰਮੁਖ ਰੂਹ ਮਹਾਂਪੁਰਸ਼ ਸੰਤ ਬਾਬਾ ਤਾਰਾ ਸਿੰਘ ਜੀ ਮਿੱਠਾ ਟਵਾਣਾ ਹੁਸ਼ਿਆਰਪੁਰ ਵਾਲਿਆਂ ਨਾਲ ਪਿਆਰ, ਉਹਨਾਂ ਦੇ ਤੱਕਣੀ ਮੇਰੇ ਤੇ ਪਈ, ਦੇਖਿਆ ਤੇ ਕਹਿਣ ਲੱਗੇ ਇਹ ਬੱਚਾ ਮੈਨੂੰ ਦੇ ਦਿਓ, ਇਹਨੂੰ ਮੈਂ ਸੰਤ ਬਣਾਉਣਾ।
ਹੂੰ ਵਾਹ
ਤੇ ਮੇਰੇ ਮਾਤਾ ਜੀ ਦੱਸਦੇ ਸੀ ਕਿ ਮੈਂ ਸੱਤ ਵਚਨ ਕਹਿ ਦਿੱਤਾ।
ਵਾਹਿਗੁਰੂ।
ਟਾਈਮ ਪਾ ਕੇ ਹੁਸ਼ਿਆਰਪੁਰ ਮੈਂ ਆ ਗਿਆ।
ਹੂੰ
ਮਹਾਂਪੁਰਸ਼ਾਂ ਨੇ ਬਚਪਨ ਤੋਂ ਹੀ ਸੇਵਾ ਸਿਮਰਨ ਤੇ ਲਾਇਆ ਤੇ ਉਥੋਂ ਇਹ ਜੀਵਨ ਦੀ ਸ਼ੁਰੂਆਤ ਹੋਈ। ਜੀਵਨ ਦੀ ਸ਼ੁਰੂਆਤ ਹੀ ਸੇਵਾ ਤੇ ਸਿਮਰਨ ਤੋਂ ਹੋਈ।
ਕੀ ਬਾਤ ਹੈ। ਸੰਤ ਜੀ, ਉਮਰ ਕਿੰਨੀ ਰਹੀ ਹੋਵੇਗੀ ਉਦੋਂ ਤੁਹਾਡੀ?
ਉਸ ਵੇਲੇ ਮੇਰੀ ਉਮਰ ਸੀ ਨੌ ਦਸ ਸਾਲ ਦੇ ਵਿਚਕਾਰ।
ਅੱਠ ਨੌ ਸਾਲ ਦੀ ਉਮਰ ਉਹ ਹੁੰਦੀ ਹੈ ਜਦੋਂ ਬੱਚੇ ਦੀ ਸ਼ਖਸੀਅਤ ਦੀ ਘਾੜਤ ਹੋਣੀ ਸ਼ੁਰੂ ਹੋ ਜਾਂਦੀ ਹੈ। ਦੁਨਿਆਵੀ ਸਕੂਲਾਂ ਦੇ ਵਿੱਚ ਅਸੀਂ ਪੜ੍ਹਦੇ ਹਾਂ, ਅਕੈਡਮਿਕ ਵਿੱਦਿਆ ਸਾਨੂੰ ਮਿਲਦੀ ਹੈ, ਬਹੁਤ ਵਧੀਆ ਗੱਲ ਹੈ। ਲੇਕਿਨ ਜੇ ਅਸੀਂ ਕਰੀਏ ਗੱਲ ਅਧਿਆਤਮ ਦੀ, ਤੇ ਉਹ ਉਦੋਂ ਹੀ ਜਦੋਂ ਕਿਸੇ ਅਸੀਂ ਅਜਿਹੇ ਅਧਿਆਪਕ ਦੀ ਸ਼ਰਨ ਦੇ ਵਿੱਚ ਚਲੇ ਜਾਂਦੇ ਜਿਹੜਾ ਆਪ ਬੰਦਗੀ ਦੇ ਨਾਲ ਲਬਰੇਜ਼ ਹੋਵੇ। ਬਾਬਾ ਤਾਰਾ ਸਿੰਘ ਜੀ ਮਿੱਠਾ ਟਵਾਣਾ ਵਾਲੇ ਆਪ ਸੰਤ ਜੀ ਨੂੰ ਇਹਨਾਂ ਦੇ ਮਾਤਾ ਪਿਤਾ ਜੀ ਕੋਲੋਂ ਮੰਗ ਲੈਂਦੇ ਨੇ ਔਰ ਮਾਤਾ ਪਿਤਾ ਜੀ ਦਾ ਵੀ ਇੰਨਾ ਸਨੇਹ ਕਿ ਆਪਣੇ ਬੇਟੇ ਨੂੰ ਉਹਨਾਂ ਦੇ ਅਰਪਣ ਕਰ ਦਿੰਦੇ ਨੇ। ਉਸ ਤੋਂ ਬਾਅਦ ਬਾਬਾ ਜੀ ਤਰਾਸ਼ਣਾ ਸ਼ੁਰੂ ਕਰਦੇ ਨੇ। ਵੇਖੋ ਕਿੰਨੀ ਵੱਡੀ ਗੱਲ ਹੈ, ਤਰਾਸ਼ਣਾ ਕਿਵੇਂ? ਨੌ ਦਸ ਸਾਲ ਦੇ ਬੱਚੇ ਨੂੰ ਅੰਮ੍ਰਿਤ ਵੇਲੇ ਉਠਾ ਰਹੇ ਨੇ, ਸਾਰੀ ਸੇਵਾ ਕਰਨੀ, ਝਾੜੂ ਦੀ ਸੇਵਾ ਕਰਨੀ, ਬਰਤਨਾਂ ਦੀ ਸੇਵਾ ਕਰਨੀ, ਇਹ ਉਦੋਂ ਅੰਦਰ ਮਾਂਜਿਆ ਜਾਂਦਾ। ਸਾਧ ਸੰਗਤ, ਤੁਸੀਂ ਆਪ ਅੰਦਾਜ਼ਾ ਲਗਾਓ ਕਿ ਜਿਨ੍ਹਾਂ ਦੀ ਨੀਂਹ ਐਵੇਂ ਰੱਖੀ ਗਈ ਹੋਵੇ, ਸੱਚਮੁੱਚ ਉਹ ਸ਼ਖਸੀਅਤ ਕਿੰਨੀ ਮਜ਼ਬੂਤ ਹੋਵੇਗੀ। ਗੱਲਬਾਤ ਲਗਾਤਾਰ ਅਸੀਂ ਕਰ ਰਹੇ ਹਾਂ। ਬੜੀ ਹੈਰਾਨੀ ਦੀ ਗੱਲ ਹੈ, ਅੱਠ ਨੌ ਸਾਲ ਦਾ ਬੱਚਾ ਉਹ ਹੁੰਦਾ ਕਿ ਜਿਹਨੂੰ ਅੱਜ ਕੱਲ੍ਹ ਨਾ ਮਾਂ-ਬਾਪ ਕੋਈ ਜੂਠਾ ਗਲਾਸ ਵੀ ਨਹੀਂ ਫੜਾਉਂਦੇ ਕਿ ਕਾਕੇ ਨਹੀਂ ਤੂੰ ਨਹੀਂ ਕਰਨਾ, ਹੈ ਨਾ? ਤੇ ਉਦੋਂ ਤੁਹਾਡੀ ਇਹ ਘਾੜਤ ਹੋ ਰਹੀ ਹੈ, ਕੀ ਮਹਿਸੂਸ ਕਰਦੇ ਸੀ ਉਦੋਂ ਸਾਰਾ?
ਜਿਸ ਮਕਸਦ ਲਈ ਉਹਨਾਂ ਨੇ ਮੈਨੂੰ ਲਿਆ ਸੀ ਮਾਤਾ ਪਿਤਾ ਤੋਂ ਕਿ ਇਸ ਬੱਚੇ ਨੂੰ ਮੈਂ ਸੰਤ ਬਣਾਉਣਾ ਹੈ, ਤੇ ਉਸ ਤਰੀਕੇ ਨਾਲ ਹੀ ਉਹਨਾਂ ਨੇ ਮੇਰੀ ਸ਼ੁਰੂਆਤ ਕਰ ਦਿੱਤੀ, ਸੇਵਾ ਤੋਂ ਮੇਰੀ ਸ਼ੁਰੂਆਤ ਕਰ ਦਿੱਤੀ।
ਹੂੰ
ਪਹਿਲੇ ਸੇਵਾ, ਫਿਰ ਨਿਤਨੇਮ ਸਿਮਰਨ, ਇਸ ਤਰ੍ਹਾਂ ਇਹ ਸ਼ੁਰੂਆਤ।
ਸੰਤ ਜੀ, ਵੈਸੇ ਸ਼ੁਰੂਆਤੀ ਦਿਨ ਮੰਨ ਲਓ ਤੁਸੀਂ ਘਰ ਤੋਂ ਆ ਗਏ ਹਨਾ ਸੰਤ ਜੀ ਕੋਲੋਂ, ਉੱਥੇ ਆ ਕੇ ਥੋੜਾ ਮਹਿਸੂਸ ਨਹੀਂ ਹੋਇਆ ਕਿ ਪਰਿਵਾਰ ਤੋਂ ਦੂਰ ਜਾਂ ਕਦੀ ਮਨ ਕੀਤਾ ਹੋਏ ਇਦਾਂ ਦਾ?
ਹਾਂਜੀ, ਸ਼ੁਰੂ ਸ਼ੁਰੂ 'ਚ ਲੱਗਦਾ ਸੀ ਕਿ ਘਰ ਤੋਂ ਦੂਰ ਆ ਗਏ, ਪਰ ਪੰਦਰਾਂ ਦਿਨਾਂ ਬਾਅਦ ਫਿਰ ਉੱਥੋਂ ਦੇ ਬੱਚਿਆਂ ਨਾਲ ਹੀ ਮਨ ਲੱਗ ਗਿਆ।
ਹਾਂ, ਹਾਏ ਹਾਏ, ਕਿਆ ਬਾਤ।
ਫਿਰ ਕਦੇ ਕਦੇ ਜਦੋਂ ਜਾਣਾ, ਮਹੀਨੇ ਦੋ ਮਹੀਨੇ, ਥੋੜ੍ਹੇ ਦਿਨਾਂ ਲਈ, ਹਫ਼ਤੇ ਲਈ, ਉਦੋਂ ਥੋੜ੍ਹਾ ਉਦਾਸ ਹੋਣਾ, ਪਰ ਫਿਰ ਰੂਟੀਨ ਉਹੀ ਬਣ ਜਾਣੀ।
ਤੇ ਸੰਤ ਜੀ, ਇਹ ਅਕੈਡਮਿਕ ਵੀ ਵਿੱਦਿਆ ਦੀ ਪ੍ਰਾਪਤੀ ਹੁੰਦੀ ਹੈ ਜਾਂ ਅਧਿਆਤਮਿਕ ਤੌਰ ਤੇ ਉਹਨਾਂ ਕੋਲ ਰਹਿ ਕੇ ਹੀ ਤੁਸੀਂ ਧਾਰਮਿਕ ਵਿੱਦਿਆ ਹੀ ਗ੍ਰਹਿਣ ਕਰਦੇ ਹੋ?
ਉੱਥੇ ਫਿਰ ਅਕੈਡਮਿਕ ਵੀ ਸੀ, ਸਾਨੂੰ ਸਕੂਲ ਭੇਜਿਆ ਜਾਂਦਾ ਸੀ ਤੇ ਨਾਲ ਨਾਲ ਧਰਮ ਦੀ ਵਿੱਦਿਆ, Gurbani, Kirtan ਸਭ ਸਿਖਲਾਈ ਹੁੰਦੀ ਸੀ।
ਜੀ। ਹੂੰ
ਅੱਗੇ ਚੱਲ ਕੇ ਫਿਰ ਜਦੋਂ ਮੈਂ ਸੋਲਾਂ ਸਾਲ ਦਾ ਹੋਇਆ, ਉਹਨਾਂ ਦੇ ਗੁਰਭਾਈ ਸੰਤ ਬਾਬਾ ਸਤਨਾਮ ਸਿੰਘ ਜੀ, ਜਿਸ ਸੰਸਥਾ ਵਿੱਚ ਆਪਾਂ ਬੈਠੇ ਹਾਂ, ਇਹ ਭਾਈ ਕਨ੍ਹਈਆ ਜੀ ਤੋਂ ਚੱਲੀ ਆ ਰਹੀ ਸੰਸਥਾ।
ਹੂੰ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਭਾਈ ਕਨ੍ਹਈਆ ਜੀ ਨੂੰ ਗਲ ਦੇ ਨਾਲ ਲਗਾਇਆ ਕਿ ਤੁਸੀਂ ਸਾਰਿਆਂ 'ਚ ਰੱਬ ਵੇਖਦੇ ਹੋ, ਤੇ ਨਾਲ ਗੁਰੂ ਸਾਹਿਬ ਨੇ ਫਿਰ ਮਲਮ ਪੱਟੀ ਵੀ ਦਿੱਤੀ ਤੇ ਨਾਲ ਆਖਿਆ ਤੁਹਾਡੇ ਨਾਮ ਦਾ ਮਿਸ਼ਨ ਹੋਏਗਾ।
ਸੰਤ ਜੀ, ਕਿਆ ਬਾਤ।
ਗਿਆਨੀ ਗਿਆਨ ਸਿੰਘ ਜੀ ਲਿਖਦੇ, ਇਹ ਵੀ ਆਪਣੋ ਪੰਥ ਪ੍ਰਕਾਸ਼ ਹੈ, ਸਭ ਲੋਗਨ ਕੀ ਕੁਮਤ ਵਿਨਾਸ਼ ਹੈ, ਬਹੁ ਲੋਗਨ ਕੀ ਕੁਮਤ ਵਿਨਾਸ਼ ਹੈ।
ਆਹਾ,
ਤੇ ਉੱਥੋਂ ਫਿਰ ਇਹ ਸੰਸਥਾ ਚੱਲੀ ਔਰ ਊਨਾ ਸਾਹਿਬ ਜੋ ਸਥਾਨ ਹੈ, ਜਿੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਸਥਾਨ, ਉਹਨਾਂ ਦੀ ਅੰਸ਼ ਬੰਸ਼ ਜੋ ਡੇਰਾ ਬਾਬਾ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਹਿਣ ਤੇ ਊਨਾ ਸਾਹਿਬ ਜੋ ਊਨਾ ਇੱਕ ਪਹਾੜੀ ਸੀ, ਉਸ ਨੂੰ ਚੁਣਿਆ ਔਰ ਉਹ ਨਗਰੀ ਵਸਾਈ।
ਹੂੰ ਕਿਆ ਬਾਤ ਜੀ।
ਬਾਬਾ ਕਲਾਧਾਰੀ ਜੀ ਗੁਰੂ ਨਾਨਕ ਦੇਵ ਮਹਾਰਾਜ ਦੀ ਨੌਵੀਂ ਪੀੜ੍ਹੀ ਸਨ, ਜਿਨ੍ਹਾਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਬਹੁਤ ਪਿਆਰ ਸੀ।
ਹੂੰ ਜੀ।
ਫਿਰ ਗੁਰੂ ਸਾਹਿਬ ਦੇ ਬਚਨਾਂ ਨਾਲ ਹੀ ਉਹਨਾਂ ਦੇ ਘਰ ਪੋਤਰਾ ਹੋਇਆ, ਜੋ ਬਾਬਾ ਸਾਹਿਬ ਸਿੰਘ ਜੀ ਬੇਦੀ ਦੇ ਰੂਪ ਵਿੱਚ, ਜਿਨ੍ਹਾਂ ਨੇ ਅੱਗੇ ਚੱਲ ਕੇ Sikh ਮਹਾਨ ਸੇਵਾ ਕੀਤੀ ਔਰ Sikh ਰਾਜ ਕਾਇਮ ਕੀਤਾ।
ਹਾਂ ਹਾਂ ਹਾਂ, Sikh ਪੰਥ ਦੀ ਮਹਾਨ ਸੇਵਾ ਕੀਤੀ, ਕੋਈ ਸ਼ੱਕ ਨਹੀਂ। ਵਾਹ ਵਾਹ ਵਾਹ
ਬਾਰਾਂ ਮਿਸਲਾਂ ਨੂੰ ਇਕੱਠਾ ਕਰਨਾ ਕੋਈ ਸੌਖਾ ਕੰਮ ਨਹੀਂ ਸੀ, ਜਿਹੜਾ ਉਹਨਾਂ ਨੇ ਬਾਰਾਂ ਮਿਸਲਾਂ ਨੂੰ ਇਕੱਠਾ ਕਰਕੇ ਮਹਾਰਾਜਾ ਰਣਜੀਤ ਸਿੰਘ ਨੂੰ ਤਿਲਕ ਦਿੱਤਾ, ਰਾਜਾ ਬਣਾਇਆ। ਉਹ ਊਨਾ ਸਾਹਿਬ ਧਰਤੀ ਤੇ ਬਾਬਾ ਸਾਹਿਬ ਸਿੰਘ ਜੀ ਬੇਦੀ ਜੀ ਦੇ ਨਾਲ ਜਿਹੜੇ ਉਸ ਵੇਲੇ ਸੇਵਾਪੰਥੀ ਮਹਾਂਪੁਰਸ਼ ਸਨ ਇਸ ਸੰਸਥਾ ਦੇ, ਭਾਈ ਦੁੱਖ ਭੰਜਨ ਜੀ, ਉਹਨਾਂ ਦਾ ਬਹੁਤ ਪਿਆਰ ਸੀ।
ਜੀ। ਜੀ।
ਉਹ ਬਾਬਾ ਸਾਹਿਬ ਸਿੰਘ ਜੀ ਬੇਦੀ ਕਹਿਣ ਤੇ ਉਹ ਉੱਥੇ ਊਨਾ ਸਾਹਿਬ ਰਹਿ ਪਏ।
ਜੀ।
ਉਹ ਜਿਹੜਾ ਸੇਵਾਪੰਥੀਆਂ ਦਾ ਸਥਾਨ ਸੀ ਸੇਵਾ ਦਾ, ਉਦੋਂ ਤੋਂ ਚੱਲਿਆ ਆ ਰਿਹਾ ਤਿੰਨ ਸੌ ਸਾਲ ਪੁਰਾਣਾ।
ਹੂੰ ਹੂੰ
ਹੁਸ਼ਿਆਰਪੁਰ ਤੋਂ ਉਹਨਾਂ ਦੇ ਗੁਰਭਾਈ ਜੋ ਊਨਾ ਸਾਹਿਬ ਦੀ ਸੇਵਾ ਨਿਭਾਉਂਦੇ ਸਨ, ਸੰਤ ਬਾਬਾ ਸਤਨਾਮ ਸਿੰਘ ਜੀ, ਉੱਥੋਂ ਦੇ ਮਹਾਂਪੁਰਸ਼, ਉਹਨਾਂ ਤੋਂ ਉਹ ਕਹਿਣ ਲੱਗੇ, ਇਹ ਬੱਚਾ ਮੈਨੂੰ ਦੇ ਦਿਓ, ਮੈਂ ਇਹਨੂੰ ਉਸ ਉੱਥੋਂ ਦਾ ਮੁਖੀ ਬਣਾਉਣਾ ਚਾਹੁੰਦਾ।
ਹੂੰ
ਉਹਨਾਂ ਨੇ ਫਿਰ ਮੈਨੂੰ ਪੁੱਛਿਆ, ਮੈਂ ਹਾਂ ਕਰ ਦਿੱਤੀ, ਤਾਂ ਫਿਰ ਮੈਨੂੰ ਊਨਾ ਸਾਹਿਬ ਸਥਾਨ ਦੀ ਉਹ ਸੇਵਾ ਦਿੱਤੀ ਗਈ,
ਆਹਾ। ਇਸ ਕਰਕੇ ਸੰਤ ਜੀ ਫਿਰ ਆਪ ਜੀ ਦੇ ਨਾਮ ਦੇ ਨਾਲ ਤਖੱਲਸ ਲੱਗਦਾ Sant Anoop Singh Ji Una ਸਾਹਿਬ ਵਾਲੇ।
Una ਸਾਹਿਬ ਵਾਲੇ।
ਸੰਤ ਜੀ, ਮੈਂ ਹੈਰਾਨ ਹੋ ਰਿਹਾ, ਇਹ ਜਿਹੜੀ ਸਾਰੀ ਗੱਲਬਾਤ ਘਟਨਾਕ੍ਰਮ ਤੁਸੀਂ ਸਾਡੇ ਨਾਲ ਸਾਂਝਾ ਕਰ ਰਹੇ ਹੋ, ਮਾਂ-ਬਾਪ ਦਾ ਵੀ ਕਿੰਨਾ ਸਨੇਹ ਹੋਏਗਾ ਬਾਬਾ ਤਾਰਾ ਸਿੰਘ ਜੀ ਹੋਰਾਂ ਦੇ ਨਾਲ ਕਿ ਉਹਨਾਂ ਦੇ ਕਹਿਣ ਤੇ ਆਪਣੀ ਔਲਾਦ ਉਹਨਾਂ ਨੂੰ ਅਰਪਣ ਕਰ ਦੇਣੀ।
ਹਾਂਜੀ ਹਾਂਜੀ,
ਦੂਸਰੀ ਗੱਲ ਇਹ ਕਿ ਬਾਬਾ ਤਾਰਾ ਸਿੰਘ ਜੀ ਨੇ ਉਦੋਂ ਸੋਚ ਲਿਆ ਸੀਗਾ ਕਿ ਇਹ ਬੱਚੇ ਦੀ ਝੋਲੀ ਆਪਾਂ ਸੇਵਾ ਪਾਣੀ ਆ। ਸੰਤ ਜੀ, ਜਿਵੇਂ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਹੁਤ ਲਾਡਲੀਆਂ ਸਨ, ਇਹ ਪੰਥ ਵੀ ਗੁਰੂ ਸਾਹਿਬ ਜੀ ਦਾ ਬੜਾ ਲਾਡਲਾ ਰਿਹਾ, ਬਲਕਿ ਦਿਲ ਦੇ ਕਰੀਬ ਰਿਹਾ।
ਬੜਾ ਲਾਲ, ਬਿਲਕੁਲ।
ਤੁਸੀਂ ਅੰਦਾਜ਼ਾ ਲਗਾਓ ਨਾ ਕਿ ਭਾਈ ਕਨ੍ਹਈਆ ਜੀ ਨੂੰ ਆਪ ਮਲਮ ਪੱਤੀ ਮਹਾਰਾਜ ਜੀ ਨੇ ਬਖਸ਼ ਦੇਣੀ, ਔਰ ਉਹੀ ਸਾਰੀ ਵਿਚਾਰਧਾਰਾ ਨੂੰ ਲੈ ਕੇ ਅੱਜ ਵੀ ਤੁਸੀਂ ਜਿਹੜਾ ਹਨਾ ਕਰ ਰਹੇ ਹੋ।
ਉਸ ਤੋਂ ਇਲਾਵਾ ਭਾਈ ਕਨ੍ਹਈਆ ਜੀ ਕਿੰਨੇ ਪਿਆਰੇ ਸਨ ਜਾਂ ਹੋਰ ਗੁਰਸਿੱਖ ਗੁਰੂ ਸਾਹਿਬ ਨੂੰ ਕਿੰਨੇ ਪਿਆਰੇ ਸਨ।
ਜੀ।
ਜਦੋਂ ਕਿਲ੍ਹਾ ਤਾਰਾਗੜ੍ਹ ਸਾਹਿਬ ਜਾਈਏ ਨਾ, ਅਨੰਦਪੁਰ ਸਾਹਿਬ ਤੋਂ ਪੰਜ ਕਿਲੋਮੀਟਰ ਦੂਰ, ਬਹੁਤ ਹੀ ਰਮਣੀਕ ਜਗ੍ਹਾ ਹੈ ਜਿੱਥੇ ਭਾਈ ਕਨ੍ਹਈਆ ਜੀ ਰਹਿੰਦੇ ਸਨ, ਔਰ ਉੱਥੇ ਅੱਜ ਵੀ ਉਹ ਬੌਲੀ ਹੈ ਜਿੱਥੋਂ ਮਸ਼ਕ ਪਾਣੀ ਦੀ ਭਰਦੇ ਸਨ।
ਹਾਂਜੀ ਹਾਂਜੀ, ਉਹ ਤੇ ਕਹਿੰਦੇ ਰਮਣੀਕ ਬਹੁਤ ਹੈ ਸੰਤ ਜੀ। ਹਾਂ, ਕਿਆ ਬਾਤ, ਕਿਆ ਬਾਤ।
ਅੱਜ ਵੀ ਉਹ ਜਗ੍ਹਾ ਉਹਨਾਂ ਦੀ ਜਿੱਥੇ ਮਸ਼ਕ ਪਈ ਹੋਈ ਹੈ ਪਾਣੀ ਵਾਲੀ, ਉਹਨਾਂ ਦਾ ਹੋਰ ਵੀ ਸਮਾਨ ਪਿਆ।
ਹੂੰ ਜੀ।
ਉਸ ਦੇ ਸਾਹਮਣੇ ਕਿਲ੍ਹਾ ਤਾਰਾਗੜ੍ਹ ਸਾਹਿਬ, ਉੱਥੇ ਸਥਾਨ ਤੇ ਅਸੀਂ ਪਿੱਛੇ ਯਾਤਰਾ ਵੀ ਇੱਥੋਂ ਲੈ ਗਏ ਸੀ।
ਜੀ, ਠੀਕ।
ਉੱਥੇ ਨਾ ਸ਼੍ਰੋਮਣੀ ਕਮੇਟੀ ਵੱਲੋਂ ਲਿਖ ਕੇ ਲਗਾਇਆ ਗਿਆ ਇਤਿਹਾਸ, ਉਹ 'ਚ ਲਿਖਿਆ ਹੋਇਆ ਕਿ ਭਾਈ ਕਨ੍ਹਈਆ ਜੀ ਦੇ ਨਾਲ ਪੰਜ ਸੌ ਹੋਰ ਵੀ ਬ੍ਰਹਮ ਗਿਆਨੀ ਮਹਾਂਪੁਰਸ਼ ਉੱਥੇ ਨਾਮ ਜਪਦੇ ਸਨ, ਔਰ ਗੁਰੂ ਸਾਹਿਬ ਆਪ ਕਦੇ-ਕਦੇ ਉਹਨਾਂ ਗੁਰਸਿੱਖਾਂ ਵਾਸਤੇ, ਭਾਈ ਕਨ੍ਹਈਆ ਜੀ ਅਤੇ ਹੋਰ ਪੰਜ ਸੌ ਗੁਰਸਿੱਖਾਂ ਨਾਮ ਰਸੀਆਂ ਵਾਸਤੇ, ਬ੍ਰਹਮ ਗਿਆਨੀ ਜੋ ਹੋ ਚੁੱਕੇ ਸਨ, ਗੁਰੂ ਸਾਹਿਬ ਆਪ ਉਹਨਾਂ ਲਈ ਲੰਗਰ ਲੈ ਕੇ ਜਾਇਆ ਕਰਦੇ ਸਨ।
ਹੂੰ ਓਹੋ।
ਉੱਥੇ ਲਿਖ ਕੇ ਲਾਇਆ ਹੋਇਆ ਉਹਨਾਂ ਨੇ। ਸੋ ਕਿੰਨੇ ਭਾਈ ਕਨ੍ਹਈਆ ਜੀ ਗੁਰੂ ਸਾਹਿਬ ਦੇ ਪਿਆਰੇ ਸਨ, ਇਹ ਤਾਂ ਇਤਿਹਾਸ ਤੋਂ ਆਪਾਂ ਜਾਣੂ ਹਾਂ।
ਇੱਕ ਤੁਹਾਡਾ ਸਵਰੂਪ ਇਹ ਹੈ ਕਿ Sikh ਪੰਥ ਦੇ ਵਿੱਚ ਇੱਕ ਪ੍ਰਸਿੱਧ ਕੀਰਤਨੀਏ ਦੇ ਤੌਰ ਤੇ ਤੁਹਾਨੂੰ ਜਾਣਿਆ ਜਾਂਦਾ ਹੈ। ਇੱਕ ਕੀਰਤਨੀਏ ਦੇ ਤੌਰ ਤੇ ਉਹ ਸ਼ੁਰੂਆਤ ਤੁਹਾਡੀ ਕਦੋਂ ਹੁੰਦੀ ਹੈ? ਸ਼ਬਦ ਗਾਇਨ ਦੀ ਸ਼ੁਰੂਆਤ, Gurbani Kirtan ਦੀ ਸ਼ੁਰੂਆਤ ਕਦੋਂ ਹੁੰਦੀ ਹੈ?
ਮੈਨੂੰ ਲੱਗਦਾ ਕਿ ਲਿਖਿਆ ਤਾਂ ਧੁਰ ਤੋਂ ਹੀ ਹੁੰਦਾ, ਪਰ ਅੱਗੇ ਫਿਰ ਕੁਝ ਮਹਾਂਪੁਰਸ਼ਾਂ ਦੀਆਂ ਅਸੀਸਾਂ ਬਖਸ਼ੀਆਂ ਹੋਈਆਂ ਰੂਹਾਂ ਦੀਆਂ, ਉਹਨਾਂ ਦੇ ਵਿੱਚੋਂ ਜੋ ਇਸ ਵੇਲੇ ਮੌਜੂਦਾ ਗੁਰੂ ਨਾਨਕ ਦੇਵ ਮਹਾਰਾਜ ਦੀ ਅੰਸ਼ ਬੰਸ ਮੇਰੇ ਅਤੀ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਬੇਦੀ, ਊਨਾ ਸਾਹਿਬ,
ਜੀ। ਅੱਛਾ ਜੀ ਜੀ, ਠੀਕ ਠੀਕ ਠੀਕ
ਊਨਾ ਸਾਹਿਬ, ਊਨਾ ਸਾਹਿਬ ਇਸ ਵੇਲੇ ਜੋ ਮੌਜੂਦਾ ਊਨਾ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਦੀ ਅੰਸ਼ ਬੰਸ ਅਤੀ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਬੇਦੀ।
ਠੀਕ ਠੀਕ ਜੀ।
ਬਚਪਨ ਦੇ ਵਿੱਚ ਮਹਾਂਪੁਰਸ਼ ਇੱਕ ਵਾਰ ਉਹਨਾਂ ਕੋਲ ਲੈ ਕੇ ਗਏ, ਸੰਤ ਬਾਬਾ ਸਤਨਾਮ ਸਿੰਘ ਜੀ ਲੈ ਕੇ ਗਏ, ਤਾਂ ਉਹ ਕਹਿਣ, ਮੈਂ ਛੋਟਾ ਜਿਹਾ ਸੀ, ਤੇ ਕਹਿਣ ਲੱਗੇ ਕਿ ਬੱਚੇ ਨੂੰ ਅਸੀਸ ਦਿਓ।
ਕਿਸ ਬਾਬਾ ਸਤਨਾਮ ਸਿੰਘ ਜੀ? ਸਤਨਾਮ ਸਿੰਘ ਜੀ ਲੈ ਕੇ ਗਏ। ਹਾਂ,
ਕਿ ਸੋਹਣਾ Kirtan ਕਰੇ।
ਇਹ ਬਾਬਾ ਸਤਨਾਮ ਸਿੰਘ ਜੀ ਨੇ ਅਸੀਸ ਮੰਗੀ ਬਾਬਾ ਸਰਬਜੋਤ ਸਿੰਘ ਜੀ ਤੋਂ।
ਬਾਬਾ ਸਰਬਜੋਤ ਸਿੰਘ ਜੀ ਬੇਦੀ ਜੀ ਤੋਂ, ਮੇਰੇ ਵਾਸਤੇ, ਜਿਵੇਂ ਪੁੱਤਰ ਵਾਸਤੇ ਆਪਾਂ ਕੋਈ ਚੀਜ਼ ਮੰਗਦੇ ਹਾਂ, ਉਹ ਅੱਗੋਂ ਉਹਨਾਂ ਨੇ ਜੋ ਬਚਨ ਕੀਤਾ, ਕਹਿਣ ਲੱਗੇ ਇਹ ਤਾਂ ਬੜਾ ਮਸ਼ਹੂਰ ਕੀਰਤਨੀਆ ਭਾਈ ਹਰਬੰਸ ਸਿੰਘ ਜਗਾਧਰੀ ਵਾਲਿਆਂ ਦੀ ਤਰ੍ਹਾਂ ਬਹੁਤ ਮਸ਼ਹੂਰ ਕੀਰਤਨੀਆ ਹੋਏਗਾ।
ਠੀਕ ਹੈ ਜੀ। ਹਾਂ, ਵਾਹ।
ਉਹਨਾਂ ਨੇ ਇਹ ਸ਼ਬਦ ਯੂਜ਼ ਕੀਤੇ। ਉਹਨਾਂ ਮਹਾਂਪੁਰਸ਼ਾਂ ਦੀ ਉਹ ਅਸੀਸ, ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਅੱਗੇ ਚੱਲ ਕੇ ਫਿਰ ਜਦੋਂ ਇਹ Kirtan ਜਗਤ ਵਿੱਚ ਗੁਰੂ ਸਾਹਿਬ ਨੇ, ਅਕਾਲ ਪੁਰਖ ਨੇ ਸੇਵਾ ਲਾਣੀ ਸੀ, ਤੇ ਮੇਰੇ ਮਨ 'ਚ ਇੱਕ ਫੁਰਨਾ ਪਾ ਦਿੱਤਾ ਕਿ ਜਿੱਥੇ ਮੈਂ ਸੇਵਾ ਨੂੰ ਸਮਰਪਿਤ ਹਾਂ, ਸੋਲਾਂ ਸਾਲ ਦੀ ਉਮਰ 'ਚ ਊਨਾ ਸਾਹਿਬ ਅਸਥਾਨ ਦੀ ਸੇਵਾ ਮਿਲਦੀ ਹੈ ਤੇ ਉੱਨੀ ਸਾਲ ਦੀ ਉਮਰ 'ਚ ਸੇਵਾ ਕਰਦਿਆਂ ਇੱਕ ਫੁਰਨਾ ਅਕਾਲ ਪੁਰਖ ਬਖਸ਼ਿਸ਼ ਕਰਦੇ ਨੇ ਕਿ ਤੂੰ ਹੁਣ ਕੁਝ ਦਿਨਾਂ ਲਈ ਅੰਦਰ ਬੈਠ ਕੇ ਨਾਮ ਜਪ।
ਹੂੰ ਹੂੰ ਵਾਹਿਗੁਰੂ।
ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇੱਕ ਸਟਰੋਂਗ ਫੁਰਨਾ ਮੇਰੇ ਮਨ 'ਚ ਆਇਆ ਕਿ ਹੁਣ ਮੈਂ ਸੇਵਾ ਦੇ ਨਾਲ ਸਿਮਰਨ ਵੀ ਹੋਰ ਗਹਿਰਾਈ ਨਾਲ ਕਰਨਾ।
ਅੱਛਾ। ਹੂੰ
ਤੇ ਸਵਾ ਮਹੀਨੇ ਲਈ ਕਮਰੇ ਵਿੱਚ ਬੰਦ ਹੋ ਗਏ, ਨਾ ਬਾਹਰ ਦੀ ਲਾਈਟ ਦੇਖੀ, ਅੰਦਰ ਦੀ ਲਾਈਟ ਯੂਜ਼ ਕੀਤੀ, ਕਰਟਨ ਲਗਾ ਤੇ, ਨਾ ਕਿਸੇ ਦੀ ਸ਼ਕਲ ਦੇਖੀ, ਨਾ ਕਿਸੇ ਨੂੰ ਮਿਲੇ, ਨਾ ਕਿਸੇ ਨਾਲ ਗੱਲਬਾਤ ਕੀਤੀ।
ਹੂੰ
ਇੱਕ ਸੇਵਾਦਾਰ ਜੋ ਇੱਕ ਫੁਲਕਾ ਸਵੇਰੇ ਇੱਕ ਸ਼ਾਮੀ ਦਰਵਾਜ਼ੇ ਦੇ ਬਾਹਰ ਰੱਖ ਜਾਂਦਾ ਤੇ ਉਹ ਖਾ ਲੈ। ਤੇ ਉਹਦੇ ਵਿੱਚ ਚੌਵੀ ਘੰਟਿਆਂ 'ਚ ਉਹ ਅਠਾਰਾਂ ਘੰਟੇ ਦਾ ਉਹ 'ਚ ਨਿਜ਼ਮ, ਮੂਲ ਮੰਤਰ, ਗੁਰ ਮੰਤਰ, ਸਹਿਜ ਪਾਠ ਤੇ ਹੋਰ ਪਾਠ ਉਹ ਬਣਾ ਲਿਆ।
ਬੰਨ ਲਿਆ, ਵਾਹਿਗੁਰੂ।
ਜਦੋਂ ਅੰਦਰ ਕਰਦੇ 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 ਪਹਿਲੇ ਤਿੰਨ ਕੁ ਦਿਨ ਔਖਾ ਹੁੰਦਾ, ਲੱਗਦਾ ਹੈ ਕਿ ਮੈਂ ਕਿੱਥੇ ਕਮਰੇ 'ਚ ਬੰਦ ਹੋ ਗਿਆ, ਪਰ ਉਹ ਤਿੰਨ ਚਾਰ ਦਿਨਾਂ ਤੋਂ ਬਾਅਦ ਇੱਕ ਐਸੀ ਰੂਹਾਨੀਅਤ ਪ੍ਰਗਟ ਹੁੰਦੀ ਹੈ, ਅੰਤਰਮੁਖੀ ਮਨ ਹੋ ਜਾਂਦਾ।
ਹੂੰ ਕਿਆ ਬਾਤ ਹੈ।
ਕਰਦੇ ਕਰਦੇ ਐਸਾ ਮਨ ਭਿੱਜਿਆ, ਕੋਈ ਇੱਛਾ ਨਹੀਂ ਸੀ ਕਿ ਮੈਨੂੰ ਕੋਈ ਦੁਨਿਆਵੀ ਪਦਾਰਥ ਚਾਹੀਦਾ, ਬਸ ਵਾਹਿਗੁਰੂ ਦੇ ਨਾਲ ਪਿਆਰ। ਗੁਰੂ ਸਾਹਿਬ ਦਾ ਨਾਲ ਵਾਲੇ ਰੂਮ 'ਚ ਪ੍ਰਕਾਸ਼ ਸੀ, ਲੋੜ ਪੈਣ ਤੇ ਖੋਲ੍ਹ ਲੈਂਦੇ ਸੀ, ਬੰਦ ਕਰ ਦਿੰਦੇ ਸੀ ਦਰਵਾਜ਼ਾ।
ਪ੍ਰਕਾਸ਼ ਸਮਝਦੇ
ਤੇ ਸ਼ਾਮ ਵੇਲੇ ਜਿੱਥੇ ਅੰਮ੍ਰਿਤ ਵੇਲੇ ਹੋਣਾ, ਉੱਥੇ ਸ਼ਾਮ ਵੇਲੇ ਇੱਕ ਸ਼ਬਦ ਗੁਰੂ ਸਾਹਿਬ ਨੂੰ ਸੁਣਾਉਣਾ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ। ਹਾਰਮੋਨੀਅਮ ਖੋਲ੍ਹ ਕੇ, ਅੰਮ੍ਰਿਤ Kirtan ਪੋਥੀ ਖੋਲ੍ਹ ਕੇ ਜਿਹੜਾ ਵੀ ਸ਼ਬਦ ਆ ਗਿਆ, ਬਸ ਕੋਈ ਕੋਈ ਟਿਊਨ ਨਹੀਂ, ਜੋ ਟਿਊਨ ਮਨ ਚ ਆਈ, ਜੋ ਸ਼ਬਦ ਗਾਇਨ ਕਰਦਾ।
ਆ ਗਿਆ, ਗਾਇਨ ਕਰ ਦੇਣਾ ਮਤਲਬ।
ਇੱਕ ਦਿਨ ਸੈਂਤੀ ਅਠੱਤੀ ਦਿਨ ਹੋ ਗਏ, ਮਨ ਬਹੁਤ ਹੀ ਵੈਰਾਗ ਵਿੱਚ ਹੈ, ਪਿਆਰ 'ਚ ਹੈ ਕਿ ਵਾਹਿਗੁਰੂ ਜੀ ਦਰਸ਼ਨ ਦਿਓ। ਮਨ ਵੈਰਾਗੀ। ਪੋਥੀ ਖੋਲ੍ਹੀ ਤੇ ਸ਼ਬਦ ਆ ਗਿਆ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲਿਆ ਜੀਉ।
ਆਹ ਪ੍ਰੀਤ ਚੱਲਿਆ ਜੀ।
ਜੋ ਧੁਨ ਬਾਅਦ ਚ ਜਾ ਕੇ ਮਸ਼ਹੂਰ ਵੀ ਹੋਈ। ਉਸ ਵੇਲੇ ਸਹਿਜ ਸੁਭਾਏ ਜਦੋਂ ਹੱਥ ਰੱਖਿਆ ਹਾਰਮੋਨੀਅਮ ਤੇ ਤੇ ਸ਼ਬਦ ਸ਼ੁਰੂ ਕੀਤਾ, ਬਿਨ ਦੇਖੇ ਪ੍ਰੀਤਮਾ ਹੋ ਰਹਿ ਨਾ ਸਕਾਂ, ਹੋ ਰਹਿ ਨਾ ਸਕਾਂ, ਬਿਨ ਦੇਖੇ ਪ੍ਰੀਤਮਾ ਹੋ ਰਹਿ ਨਾ ਸਕਾਂ, ਹੋ ਰਹਿ ਨਾ ਸਕਾਂ। ਮੈਂ ਨੀਰ ਵਹਿ ਵਹਿ ਚੱਲੈ ਜੀਓ, ਮੈਂ ਨੀਰ ਵਹਿ ਵਹਿ ਚੱਲੈ ਜੀਓ, ਬਿਨ ਦੇਖੇ ਪ੍ਰੀਤਮਾ ਹੋ ਰਹਿ ਨਾ ਸਕਾਂ, ਹੋ ਰਹਿ ਨਾ ਸਕਾਂ, ਬਿਨ ਦੇਖੇ ਪ੍ਰੀਤਮਾ ਹੋ ਰਹਿ ਨਾ ਸਕਾਂ, ਹੋ ਰਹਿ ਨਾ ਸਕਾਂ।
ਸੰਤ ਜੀ, ਗੱਲਬਾਤ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ। ਇੱਕ ਬੇਨਤੀ ਛੋਟੀ ਜਿਹੀ ਕਰਨ ਲੱਗੇ ਹਾਂ ਤੁਹਾਡੇ ਚਰਨਾਂ ਦੇ ਵਿੱਚ ਕਿ ਸੰਗਤ ਨੂੰ ਸ਼ਬਦ ਦੇ ਨਾਲ ਇੱਕ ਜ਼ਰੂਰ ਨਿਹਾਲ ਕਰੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ। ਜਦੋਂ ਉਹ ਪਲ ਯਾਦ ਆਉਂਦੇ ਨੇ ਤੇ ਮਨ ਵੈਰਾਗੀ ਹੋ ਜਾਂਦਾ ਹੈ, ਕਿਉਂਕਿ ਦਰਸ਼ਨ ਕੀ ਮਨ ਆਸ ਘਨੇਰੀ।
ਵਾਹਿਗੁਰੂ, ਕੀ ਬਾਤ,
ਪਿਆਰ ਭਰੇ ਵਾਹਿਗੁਰੂ ਦੀ ਯਾਦ ਵਿੱਚ ਉਹ ਦਿਨ ਸਨ ਜਦੋਂ ਸਵਾ ਮਹੀਨਾ ਸਮਾਪਤ ਹੋਇਆ ਤੇ ਮੇਰਾ ਬਾਹਰ ਨਿਕਲਣ ਨੂੰ ਮਨ ਨਹੀਂ ਸੀ ਕਰਦਾ।
ਓ
ਅੰਦਰ ਦਾ ਮੇਰਾ ਲਿਬਾਸ ਸੀ, ਪਹਿਲੀਆਂ ਕਸੈਟਸ ਵਿੱਚ ਵੀ ਉਹ ਦੇਖਿਆ ਹੋਣਾ ਕਿ ਇਸ ਤਰ੍ਹਾਂ ਕੱਪੜਾ ਲਿਆ ਹੋਇਆ, ਉਹ ਅੰਦਰ ਦਾ ਲਿਬਾਸ ਸੀ।
ਜੀ ਜੀ
ਉਹ ਮੇਰਾ ਕੱਪੜਾ ਲਾਹਣ ਨੂੰ ਵੀ ਮਨ ਨਹੀਂ ਕੀਤਾ। ਦੋ ਢਾਈ ਸਾਲ ਮੈਂ ਕੱਪੜਾ ਹੀ ਨਹੀਂ ਉਤਾਰਿਆ, ਮੈਨੂੰ ਅੰਦਰ ਦੀ ਯਾਦ ਦਵਾਉਂਦਾ ਸੀ। ਆਪਾਂ ਕਹਿੰਦੇ ਹਾਂ ਕਿ ਅੰਦਰ ਬੈਠ ਕੇ ਨਾਮ ਜਪਣ ਦਾ ਕੀ ਫਾਇਦਾ, ਪਰ ਮੇਰਾ ਐਕਸਪੀਰੀਅੰਸ ਇੱਕ ਵਾਰ ਦਾ ਨਹੀਂ, ਕਈ ਵਾਰ ਦਾ ਸਵਾ ਸਵਾ ਮਹੀਨੇ ਦਾ ਹੈ। ਇੱਕ ਤਰ੍ਹਾਂ ਦੀ ਉਹ ਬੈਟਰੀ ਚਾਰਜ ਹੁੰਦੀ ਹੈ।
ਹੂੰ
ਤੁਸੀਂ ਦੁਨੀਆ ਦੇ ਨਾਲੋਂ ਹਟ ਕੇ ਬਾਹਰ ਦੀ ਲਾਈਟ ਤੱਕ ਵੀ ਨਹੀਂ ਦੇਖਦੇ, ਕਿਸੇ ਨਾਲ ਗੱਲ ਵੀ ਨਹੀਂ ਕਰਦੇ, ਤੇ ਵਾਹਿਗੁਰੂ ਨਾਲ ਹੀ ਲਿੰਕ ਜੋੜ ਕੇ ਰੱਖਦੇ ਹੋ ਤੇ ਮਨ ਅੰਤਰਮੁਖੀ ਹੋ ਜਾਂਦਾ।
ਜੀ।
ਉਹਦਾ ਸਵਾ ਮਹੀਨੇ ਤੋਂ ਬਾਅਦ ਵੀ ਕਿੰਨੇ ਮਹੀਨੇ ਉਹ ਸਰੂਰ, ਉਹ ਆਨੰਦ, ਰੂਹਾਨੀਅਤ ਤੁਹਾਡੇ ਤੇ ਬਣੀ ਰਹਿੰਦੀ, ਕਾਇਮ ਰਹਿੰਦੀ।
ਕਾਇਮ ਰਿਹਾ ਉਹ ਸਾਰਾ।
ਇਸੇ ਕਰਕੇ ਕਈ ਮਹਾਂਪੁਰਸ਼ਾਂ ਦਾ ਜੀਵਨ ਪੜ੍ਹੀਏ ਤੇ ਉਹ ਹਰ ਸਾਲ ਸਵਾ ਮਹੀਨਾ ਉਹ ਕਮਰੇ 'ਚ ਬੰਦ ਰਹਿੰਦੇ ਸਨ।
ਹਾਂ ਜੀ।
ਸੋ ਉਹ ਜਿਵੇਂ ਹੀ ਬਾਹਰ ਨਿਕਲਿਆ ਤੇ ਜਿੱਥੇ ਸ਼ਬਦ ਪੜ੍ਹੀਏ ਉਹ ਕਹਿਣ ਬੜਾ ਸੋਹਣਾ Kirtan ਕਰਦੇ, ਬੜਾ ਮਿੱਠਾ Kirtan ਕਰਦੇ।
ਕਿਆ ਬਾਤ।
ਇਸ ਨਹੀਂ, ਕੋਈ ਵੀ ਸ਼ਬਦ ਗਾਏ ਕਰਦੇ ਸੀ, ਹਾਂ, ਮਨ ਜੁੜ ਚੁੱਕਿਆ ਸੀ।
ਇਹੀ ਸ਼ਬਦ ਬਾਬਾ ਜੀ ਕੋਈ ਵੀ ਗਾਇਨ ਕਰ ਦਿੰਦਾ, ਮਤਲਬ ਅੰਦਰ ਦਾ ਮਾਹੌਲ ਹੀ ਉਦਾਂ ਦਾ ਬਣ ਗਿਆ ਹੋਇਆ ਸੀ।
ਜਦੋਂ ਮੈਂ ਬਾਹਰ ਨਿਕਲਿਆ ਆਵਾਜ਼ ਬਦਲ ਚੁੱਕੀ ਸੀ, ਸੋਚ ਬਦਲ ਚੁੱਕੀ ਸੀ।
ਹੂੰ ਹੂੰ
ਇਸ ਤਰ੍ਹਾਂ ਸੀ ਕਿ ਜਿਵੇਂ ਇੱਕ ਉੱਨੀ ਸਾਲ ਦਾ ਆਮ ਮੁੰਡਾ ਅੰਦਰ ਗਿਆ ਸੀ, ਜਦੋਂ ਬਾਹਰ ਨਿਕਲਿਆ ਤੇ ਇੱਕ ਸੰਤ ਬਿਰਤੀ ਦਾ ਬੱਚਾ ਸੀ।
ਹੂੰ ਕਿਆ ਬਾਤ,
ਇਸ ਤਰ੍ਹਾਂ ਦੀ ਉਹ ਮੇਰੇ ਨਾਲ ਘਟਨਾ ਵਾਪਰਦੀ ਹੈ।
ਘਟਨਾ ਸਾਰੀ ਵਾਪਰਦੀ ਹੈ। ਸੰਜੀ, ਪਹਿਲਾ ਸ਼ਬਦ ਫਿਰ ਕਿਹੜਾ ਗਾਇਨ ਕਰਦੇ ਹੋ ਪ੍ਰੋਫੈਸ਼ਨਲ, ਮਤਲਬ ਕਹਿ ਲਓ ਕਿ ਇਸ ਖੇਤਰ ਦੇ ਵਿੱਚ ਜਦੋਂ ਤੁਸੀਂ ਆਉਂਦੇ ਹੋ,
ਫਿਰ ਜਦੋਂ ਪਹਿਲੀ ਕੈਸਟ ਆਉਂਦੀ ਹੈ, ਉਹਦਾ ਨਾਮ ਸੀ ਗੁਣ ਗਾਵਾਂ ਦਿਨ ਰਾਤ।
ਤੇ ਇਹਦਾ ਸ਼ਬਦ ਵੀ ਇਹੀ?
ਪਹਿਲਾ ਸ਼ਬਦ ਜਦੋਂ ਸ਼ੁਰੂਆਤ ਕਰਦੇ ਹਾਂ ਤੇ ਉਹ ਸੀਗਾ, ਮੇਰੇ ਜੀਅੜਿਆ ਪਰਦੇਸੀਆ ਪਰਦੇਸੀਆ, ਮੇਰੇ ਜੀਅੜਿਆ ਪਰਦੇਸੀਆ ਪਰਦੇਸੀਆ।
ਹੂੰ ਵੇਖੋ ਕਿੰਨਾ ਮਹਾਰਾਜ ਜੀ ਦੀ ਮਿਹਰ ਹੁੰਦੀ, ਸਾਰਾ ਤੁਸੀਂ ਬਖਸ਼ਿਸ਼ਾਂ ਹੁੰਦੀਆਂ, ਸੰਗਤ ਦੀਆਂ ਅਸੀਸਾਂ ਮਿਲਦੀਆਂ ਤੇ ਰੂਹਾਨੀਅਤ ਦੇ ਖੇਤਰ ਦੇ ਵਿੱਚ ਹੀ ਸੰਤ ਜੀ। ਤੇ ਜਦੋਂ ਰੂਹਾਨੀਅਤ ਦੇ ਖੇਤਰ ਦੇ ਵਿੱਚ ਮਨੁੱਖ ਹੁੰਦਾ ਤੇ ਉਹ ਆਪਣੇ ਸਰੂਰ ਦੇ ਵਿੱਚ ਹੀ ਹੁੰਦਾ। ਉਸ ਤੋਂ ਬਾਅਦ ਸੰਗਤ ਜੀ ਇਹ ਕਦੋਂ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਵਿੱਦਿਅਕ ਖੇਤਰ ਦੇ ਵਿੱਚ ਵੀ ਬੱਚਿਆਂ ਨੂੰ, ਲੋੜਵੰਦ ਬੱਚਿਆਂ ਨੂੰ ਹੈਲਪ ਕਰਨੀ ਚਾਹੀਦੀ ਹੈ ਔਰ ਬੱਚਿਆਂ ਨੂੰ ਗੁਰਮਤਿ ਦੀ ਗੁੜ੍ਹਤੀ ਦੇਣੀ ਚਾਹੀਦੀ ਹੈ? ਫਗਵਾੜੇ ਵਿਖੇ ਇਸ ਕੇਂਦਰ ਦੀ ਸਥਾਪਨਾ ਫਿਰ ਕਦੋਂ ਕਰਦੇ ਹੋ ਤੁਸੀਂ?
ਜਦੋਂ ਫਿਰ Kirtan ਜਗਤ ਦੇ ਵਿੱਚ ਵਾਹਿਗੁਰੂ ਨੇ ਸੇਵਾ ਲਈ, ਸੌ ਦੇ ਕਰੀਬ ਕਸੈਟਸ ਰਿਕਾਰਡ ਹੋਈਆਂ, ਸਾਰੀਆਂ ਹੀ ਕੰਪਨੀਆਂ ਹਿੰਦੁਸਤਾਨ ਦੀਆਂ ਉਹਨਾਂ ਨੇ ਰਿਕਾਰਡ ਕੀਤਾ।
ਹੂੰ ਹੂੰ
ਸਿੱਖ ਜਗਤ ਵਿੱਚ ਬਾਬਾ ਜੀ ਨੇ, ਗੁਰੂ ਸਾਹਿਬ ਨੇ ਸੇਵਾ ਲਈ ਤੇ ਇਹ ਵੀਹ ਸਾਲ ਤੋਂ ਸ਼ੁਰੂ ਹੋ ਕੇ ਇਕੱਤੀ ਸਾਲ ਦੀ ਉਮਰ ਤੱਕ ਸਾਰਾ ਵਰਲਡ ਘੁੰਮਿਆ।
ਇਕੱਤੀ ਸਾਲ ਤੱਕ?
ਹਾਂਜੀ,
ਹਾਲਾਂਕਿ ਇਕੱਤੀ ਸਾਲ 'ਚ ਬੰਦੇ ਨੂੰ ਸਾਰੀ ਸੁਰਤ ਆਉਂਦੀ ਆ, ਫਿਰ ਉਹ ਬਾਹਰ ਅੰਦਰ ਨਿਕਲਦਾ, ਤੇ ਤੁਸੀਂ ਇਕੱਤੀ ਸਾਲ ਦੀ ਉਮਰ ਦੇ ਵਿੱਚ ਸਾਰੀ ਦੁਨੀਆ ਦੀ ਸੰਗਤ ਦੇ ਦਰਸ਼ਨ ਦੀਦਾਰ ਕਰ ਰਹੇ।
ਹਾਂਜੀ, ਬਿਲਕੁਲ ਕਰ ਕਰ ਲਏ।
ਅੱਛਾ ਜੀ।
ਔਰ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਉੱਥੇ ਉੱਥੇ ਗਏ।
ਹੂੰ
Kirtan ਜਗਤ ਵਿੱਚ Kirtan ਦੁਆਰਾ ਗੁਰੂ ਸਾਹਿਬ ਨੇ ਸੇਵਾ ਲਈ।
ਹੂੰ
ਤੇ ਜਦੋਂ ਇਕੱਤੀ ਸਾਲ ਦਾ ਮੈਂ ਹੋਇਆ, ਉਸ ਦਿਨ ਜੋ ਸਵੇਰ ਹੋਈ, ਮੇਰਾ ਉਸ ਦਿਨ ਜਨਮ ਦਿਨ ਸੀ।
ਜਨਮ ਦਿਨ ਸੀ ਜੀ।
ਉੱਠਦੇ ਸਾਰ ਇੱਕ ਬੜਾ ਸਟਰੋਂਗ ਵਿਚਾਰ ਆਇਆ, ਮੈਂ ਦੋ ਬੱਚਿਆਂ ਲਈ ਪੈਦਾ ਨਹੀਂ ਹੋਇਆ,
ਹੂੰ ਵਾਹਿਗੁਰੂ।
ਹਜ਼ਾਰਾਂ ਬੱਚਿਆਂ ਲਈ ਮੈਂ ਪੈਦਾ ਹੋਇਆ।
ਹੂੰ
ਕਿ ਦੋ ਬੱਚਿਆਂ ਲਈ ਤਾਂ ਸਾਰੀ ਦੁਨੀਆ ਪੈਦਾ ਹੁੰਦੀ ਹੈ ਔਰ ਆਪਣੇ ਬੱਚਿਆਂ ਲਈ ਸਾਰੀ ਜ਼ਿੰਦਗੀ ਕੰਮ ਕਰਦੀ ਹੈ ਔਰ ਚਲੇ ਜਾਂਦੀ ਹੈ।
ਹੂੰ
ਕੀ ਲਾਭ ਹੋਇਆ ਜਿਵੇਂ ਦੁਨੀਆ ਆਈ ਮੈਂ ਵੀ ਆਇਆ।
ਹੂੰ
ਪਰ ਮੈਨੂੰ ਲੱਗਦਾ ਕਿ ਪਰਮਾਤਮਾ ਨੇ ਮੈਨੂੰ ਇਸ ਸੰਸਾਰ ਤੇ ਭੇਜਿਆ, ਅੱਜ ਜਿਹੜਾ ਜਲਦੀ ਜਲਦੀ ਸਭ ਕੁਝ ਮੇਰੀ ਜ਼ਿੰਦਗੀ 'ਚ ਕਰ ਦਿੱਤਾ। ਵੀਹ ਸਾਲ ਦੀ ਉਮਰ ਵਿੱਚ ਵਰਲਡ ਦੀਆਂ ਸੰਗਤਾਂ ਦਾ ਪਿਆਰ ਦੇ ਦਿੱਤਾ, ਦੁਨੀਆ ਦੇ ਸੁੱਖ ਸਾਧਨ ਦੇ ਦਿੱਤੇ। ਇਕੱਤੀ ਸਾਲ ਤੱਕ ਮੇਰੇ ਕੋਲ ਕੋਈ ਐਸੀ ਖੁਆਇਸ਼ ਨਹੀਂ ਰਹੀ ਕਿ ਮੈਂ ਕੁਝ ਹੋਰ ਕਰਨਾ।
ਹੂੰ
ਚਾਰ ਗੱਲਾਂ ਮੇਰੇ ਮਨ ਵਿੱਚ ਆਈਆਂ।
ਹੂੰ
ਪਹਿਲੀ ਗੱਲ ਆਈ ਕਿ ਆਮ ਇਨਸਾਨ ਜਿਹੜਾ ਉਹ ਕੀ ਚਾਹੁੰਦਾ ਹੈ?
ਹੂੰ
ਉਹ ਚਾਹੁੰਦਾ ਕਿ ਮੇਰੇ ਕੋਲ ਦੁਨੀਆ ਦੇ ਸਾਰੇ ਸੁੱਖ ਸਾਧਨ ਹੋਣ।
ਕੋਈ ਸ਼ੱਕ ਨਹੀਂ।
ਤੇ ਮੈਂ ਇਕੱਤੀ ਸਾਲ ਦੀ ਉਮਰ 'ਚ ਦੇਖਦਾ ਕਿ ਮੇਰੇ ਕੋਲ ਦੁਨੀਆ ਭਰ ਦੇ ਸਾਰੇ ਸੁੱਖ ਸਾਧਨ ਨੇ।
ਹੂੰ
ਫਿਰ ਸੁੱਖ ਸਾਧਨ ਜਦੋਂ ਮਿਲ ਜਾਂਦੇ ਨੇ, ਬੰਦਾ ਕਹਿੰਦਾ ਕਿ ਹੁਣ ਮੈਨੂੰ ਚਾਰ ਲੋਕ ਜਾਣਨ। ਆਮ ਇਨਸਾਨ ਦੀ ਤਾਂ ਇਹੀ ਸੋਚ ਹੁੰਦੀ ਹੈ ਕਿ ਚਾਰ ਲੋਕ ਹੁਣ ਮੈਨੂੰ ਜਾਣਨ ਵੀ ਆਪਣੇ ਸ਼ਹਿਰ ਤੱਕ, ਇਸ ਤੋਂ ਬਾਹਰ।
ਇਹ ਇਹੀ ਇਹੀ ਹੁੰਦੀ ਸਰ ਜੀ, ਸਹੀ ਗੱਲ ਹੈ ਜੀ। ਜਾਣਾ
ਤੇ ਮੈਂ ਦੇਖਿਆ ਕਿ ਸੰਸਾਰਕ ਪੱਧਰ ਤੇ ਸ਼ਹਿਰ ਕੀ, ਸਟੇਟ ਕੀ, ਦੇਸ਼ ਕੀ, ਪੂਰੇ ਵਰਲਡ ਵਿੱਚ ਸੰਗਤਾਂ ਉਹ ਪਿਆਰ ਦਿੰਦੀਆਂ
ਉਹ ਉਹ ਸਭ ਜੋ ਬੰਦਾ ਸੋਚਦਾ ਉਹ ਸਭ ਕੁਝ ਤੁਹਾਡੀ ਝੋਲੀ 'ਚ ਸੀ ਜੀ।
ਸੀ ਇਕੱਤੀ ਸਾਲ ਦੀ ਉਮਰ 'ਚ।
ਹਾਂ।
ਫਿਰ ਤੀਸਰਾ ਵਿਚਾਰ ਮੇਰੇ ਮਨ ਵਿੱਚ ਆਉਂਦਾ ਹੈ ਕਿ ਜਦੋਂ ਸੁੱਖ ਸਾਧਨ ਮਿਲ ਜਾਂਦੇ ਨੇ, ਦੁਨੀਆ ਦੀ ਪਿਆਰ ਇੱਜ਼ਤ ਮਿਲ ਜਾਂਦੀ ਹੈ, ਫਿਰ ਬੰਦਾ ਕਹਿੰਦਾ ਮੇਰਾ ਪਰਿਵਾਰ ਵੀ ਚੰਗਾ ਹੋਵੇ।
ਹੂੰ
ਮੈਂ ਕਿਹਾ ਉਹ ਵੀ ਵਾਹਿਗੁਰੂ ਨੇ ਦੋ ਦੋ ਬੱਚੇ ਮੇਰੀ ਝੋਲੀ 'ਚ ਪਾਏ ਨੇ ਤੇ ਪਰਿਵਾਰ ਵੀ ਚੰਗਾ।
ਮਿਹਰ ਕਰ ਦਿੱਤੀ ਜੀ। ਹੂੰ
ਫਿਰ ਬੰਦਾ ਕਹਿੰਦਾ ਕਿ ਸੁੱਖ ਸਾਧਨ ਹੋ ਗਏ, ਸਭ ਸਭ ਪਾਸੇ ਪਿਆਰ ਇੱਜ਼ਤ ਮਿਲ ਗਿਆ, ਪਰਿਵਾਰ ਹੋ ਗਿਆ, ਹੁਣ ਮੈਂ ਧਰਮ ਕਰਮ ਕਰ ਲਵਾਂ।
ਹੂੰ ਤ੍ਰਿਪਤੀ ਹੋ ਗਈ ਆ ਉਦੋਂ ਤੁਹਾਡੀ।
ਆਮ ਇਨਸਾਨ ਇਹ ਸੋਚਦਾ, ਹਾਂ, ਤੇ ਬੰਦਾ ਕਹਿੰਦਾ ਧਰਮ ਕਰਮ ਕਰ ਲਵਾਂ, ਪਰ ਉਹ ਚੀਜ਼ ਸਭ ਤੋਂ ਪਹਿਲਾਂ ਵਾਹਿਗੁਰੂ ਨੇ ਮੈਨੂੰ ਦਿੱਤੀ, ਧਰਮ ਵਾਲਾ ਪਾਸਾ।
ਕਿਆ ਬਾਤ ਹੈ।
ਨੌ ਸਾਲ ਦੀ ਉਮਰ ਤੋਂ ਜਦੋਂ ਮੈਂ ਦੁਨੀਆ ਦੀ ਆਵਾਜ਼ ਸੁਣੀ ਤੇ ਮੇਰੇ ਪਿਤਾ ਜੀ ਦਾ ਉਚਾਰਨ, ਉਹਨਾਂ ਦੀ ਰਸਨਾ ਤੋਂ ਨਿਤਨੇਮ ਦੀ ਆਵਾਜ਼ ਮੈਂ ਸੁਣੀ।
ਵਾਹਿਗੁਰੂ।
ਨਿਤਨੇਮ ਤੋਂ ਬਾਅਦ ਉਹ ਸ਼ਬਦ ਪੜ੍ਹਦੇ ਹੁੰਦੇ ਸੀ, ਤੈਂਡੀ ਬੰਦਸ਼ ਮੈਂ ਕੋਈ ਨਾ ਡਿੱਠਾ, ਤੂੰ ਨਾਨਕ ਮਨ ਭਾਣਾ, ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ।
ਕੋਈ ਨਾ ਡਿੱਠਾ,
ਔਰ ਇੱਕ ਸ਼ਬਦ ਪੜ੍ਹਦੇ ਹੁੰਦੇ ਸੀਗੇ, ਮਨ ਰਤਾ ਗੋਬਿੰਦ ਸੰਗ ਸੱਚ ਭੋਜਨ ਜੋੜੇ, ਪ੍ਰੀਤ ਲਗੀ ਹਰਨਾਮ ਸਿਉ ਇਹ ਹਸਤੀ ਘੋੜੇ, ਰਾਜ ਮਿਲਖ ਖੁਸ਼ੀਆਂ ਕਣੀ ਧਿਆਏ ਮੁਖ ਨਾ ਮੋੜੇ, ਢਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੇ, ਨਾਨਕ ਮਨ ਤਨ ਚਾਓ ਇਹੋ ਨਿਤ ਪ੍ਰਭ ਕੋ ਲੋੜੇ।
ਕਦੇ ਨਾ ਛੋੜੇ।
ਤੇ ਇਹ ਮੈਂ ਯਾਦ ਨਹੀਂ ਕੀਤੇ, ਮੈਨੂੰ ਉਦੋਂ ਹੀ ਯਾਦ ਹੋ ਗਏ ਸੀ ਇਹ ਸ਼ਬਦ।
ਜੀ। ਗੁਸਤਾਖੀ ਦੀ ਮਾਫੀ ਖਿਮਾ ਚਾਹਾਂਗਾ ਮੈਂ। ਸੁਲਤਾਨਪੁਰ ਲੋਧੀ ਦੇ ਨਜ਼ਦੀਕ ਕੋਈ ਨਗਰ ਸੀਗਾ ਜਾਂ ਸੁਲਤਾਨਪੁਰ ਲੋਧੀ ਵਿਖੇ ਹੀ ਰਿਹਾਇਸ਼ ਸੀ?
ਪਿੰਡ ਮੋਠਾਂ ਵਾਲਾ, ਡਿਸਟ੍ਰਿਕਟ ਕਪੂਰਥਲਾ, ਤਹਿਸੀਲ ਸੁਲਤਾਨਪੁਰ, ਸੁਲਤਾਨਪੁਰ ਲੋਧੀ ਨੇੜੇ ਪੈਂਦਾ।
ਠੀਕ, ਹੂੰ ਹੂੰ
ਤੇ ਪਿਤਾ ਜੀ ਜ਼ਿਮੀਂਦਾਰ, ਤੇ ਪਾਕਿਸਤਾਨ ਤੋਂ ਜੋ ਇੱਥੇ ਜ਼ਮੀਨ ਅਲਾਟ ਹੋਈ, ਉਹਨਾਂ ਨੇ ਸਾਰਾ ਸਾਰਾ ਦਿਨ ਵਾਹੀ ਕਰਨੀ ਤੇ ਨਾਮ ਜਪਦੇ ਰਹਿਣਾ। ਮਾਤਾ ਜੀ ਨੇ ਨਾਲ ਸੇਵਾ ਕਰਨੀ, ਨਾਲ ਸੁਲਤਾਨਪੁਰ ਲੋਧੀ ਜਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਸਥਾਨ ਤੇ ਸੇਵਾ ਕਰਨੀ।
ਗੁਰਮਤਿ ਦੀ ਗੁੜਤੀ ਘਰ ਦੇ ਵਿੱਚੋਂ ਹੀ ਤੁਹਾਨੂੰ ਪ੍ਰਾਪਤ ਹੋ ਗਈ।
ਘਰ ਦੇ ਵਿੱਚੋਂ ਸਟਾਰਟ ਹੋ ਗਈ ਇਸ ਪਾਸੇ।
ਇਹ ਬਹੁਤ ਵੱਡੀ ਗੱਲ ਹੁੰਦੀ ਸਨ ਜੀ।
ਸੋ ਅੱਗੇ ਨੌ ਸਾਲ ਦੀ ਉਮਰ ਤੋਂ ਹੀ ਮਹਾਂਪੁਰਸ਼ਾਂ ਦਾ ਲੈ ਲੈਣਾ ਤੇ ਧਰਮ ਮੈਨੂੰ ਸਭ ਤੋਂ ਪਹਿਲੇ ਮਿਲਿਆ, ਬਾਅਦ ਵਿੱਚ ਚੱਲਦੇ ਆ ਝੋਲੀ 'ਚ ਪੈ ਗਿਆ।
ਕੀ ਬਾਤ। ਜਿਹੜਾ ਲੋਕ ਬਾਅਦ ਦੇ ਵਿੱਚ ਸੋਚਦੇ ਆ, ਉਹ ਪਹਿਲਾਂ ਹੀ ਤੁਹਾਡੀ ਝੋਲੀ ਦੇ ਵਿੱਚ। ਸੰਤ ਜੀ, ਇੱਕ ਤੇ ਇਸ ਥਾਂ ਦੇ ਉੱਪਰ ਜਿਹੜੀਆਂ ਵੀ ਸੇਵਾਵਾਂ ਚੱਲ ਰਹੀਆਂ ਉਹਦਾ ਤੁਸੀਂ ਟੁੱਕ ਮਾਤਰ ਜ਼ਿਕਰ ਕਰ ਦਿਓ, ਔਰ ਇਲਾਕੇ ਦੇ ਵਿੱਚ ਉਹ ਸੇਵਾਵਾਂ ਅਗਾਂਹ ਪ੍ਰਚਾਰ ਵੀ ਨਾ ਜਿਵੇਂ ਤੁਸੀਂ ਦੱਸਿਆ ਚੱਲ ਰਹੀਆਂ, ਉਹਦੀ ਸੰਗਤ ਦੇ ਨਾਲ ਜ਼ਰੂਰ ਸਾਂਝ ਪਾਓ।
ਫਿਰ ਕੀ ਹੋਇਆ ਕਿ ਜਦੋਂ ਇਹ ਮੇਰੇ ਮਨ 'ਚ ਸੰਕਲਪ ਆਇਆ ਕਿ ਵਾਹਿਗੁਰੂ ਨੇ ਮੈਨੂੰ ਇਸ ਉਮਰ ਤੱਕ ਇਕੱਤੀ ਸਾਲ ਇਕੱਤੀ ਸਾਲ ਦੀ ਉਮਰ ਤੱਕ ਸਭ ਕੁਝ ਦੇ ਦਿੱਤਾ, ਤੇ ਕਿਉਂ ਜਲਦੀ ਜਲਦੀ ਦਿੱਤਾ?
ਹੂੰ
ਕਿਉਂਕਿ ਮੇਰੇ ਤੋਂ ਕੁਝ ਹੋਰ ਸੇਵਾ ਲੈਣੀ, ਤਾਂ ਜਲਦੀ ਜਲਦੀ ਕੀਤਾ।
ਕੀ ਬਾਤ ਹੈ।
ਤੇ ਮੈਂ ਫਿਰ ਇਹ ਵਿਚਾਰ ਬਣਾਇਆ ਕਿ ਕੋਈ ਇਸ ਤਰ੍ਹਾਂ ਜਗ੍ਹਾ ਲੈ ਕੇ ਸੇਵਾ ਦਾ ਕੇਂਦਰ ਸ਼ੁਰੂ ਕੀਤਾ ਜਾਏ।
ਹੂੰ
ਇਹ ਤਿੰਨ ਏਕੜ ਜਗ੍ਹਾ ਲੈ ਕੇ ਜਗ੍ਹਾ ਚੁਣੀ ਔਰ ਸਟਾਰਟ ਕੀਤਾ।
ਹੂੰ
ਤਾਂ ਇੱਥੇ ਸਭ ਤੋਂ ਪਹਿਲਾਂ Gurmat Sangeet Academy ਦੀ ਸ਼ੁਰੂਆਤ ਕੀਤੀ ਗਈ, ਜਿੱਥੇ ਪੰਜਾਬ ਤੋਂ ਇਲਾਵਾ ਹਰਿਆਣਾ, ਯੂਪੀ ਤੋਂ ਬੱਚੇ ਆ ਕੇ ਇੱਥੇ ਵਿੱਦਿਆ ਪ੍ਰਾਪਤ ਕਰਦੇ।
ਅਕੈਡਮੀ। ਹੂੰ ਪੂਰੇ ਭਾਰਤ ਚੋਂ ਹੀ।
ਭਾਰਤ 'ਚ ਆ ਕੇ ਹਜ਼ਾਰਾਂ ਬੱਚੇ ਇੱਥੋਂ ਵਿੱਦਿਆ ਪ੍ਰਾਪਤ ਕਰਕੇ ਗਏ। ਅੱਗੇ ਚੱਲ ਕੇ ਮਨ ਵਿੱਚ ਹੋਰ ਸੰਕਲਪ ਉੱਠਿਆ ਕਿ ਸੇਵਾ ਨੂੰ ਹੋਰ ਵੱਡੇ ਤੌਰ 'ਤੇ ਕੀਤਾ ਜਾਏ, ਐਜੂਕੇਸ਼ਨ ਦੀ ਬਹੁਤ ਲੋੜ ਹੈ ਇਲਾਕੇ ਵਿੱਚ। ਤਾਂ ਫਿਰ ਇਹ ਭਾਈ ਕਨ੍ਹਈਆ ਜੀ ਐਪਲ ਔਰਚਰਡ ਦੇ ਨਾਮ 'ਤੇ ਇਸ ਸਕੂਲ ਜਿਹੜਾ ਬਣਾਇਆ ਗਿਆ।
ਠੀਕ,
ਦੀਵਾਨ ਹਾਲ, ਲੰਗਰ ਹਾਲ, ਜਿੱਥੇ ਅੱਜ ਕਿੰਨੀਆਂ ਬਰਾਤਾਂ ਆਉਂਦੀਆਂ ਨੇ, ਵਿਆਹ ਹੁੰਦੇ ਨੇ ਬੱਚਿਆਂ ਦੇ, ਪੈਲਸਾਂ ਵਿੱਚ ਕਿੰਨੇ ਕਿੰਨੇ ਖਰਚੇ ਹੁੰਦੇ ਨੇ, ਪਰ ਬੜਾ ਸੁੰਦਰ ਹਾਲ ਬਣਿਆ ਔਰ ਥੱਲੇ ਲੰਗਰ ਹਾਲ ਬਣਿਆ ਕਿ ਉੱਪਰ ਮੈਰਿਜ ਹੁੰਦੀਆਂ ਨੇ, ਸਮਾਗਮ ਹੁੰਦੇ ਨੇ ਔਰ ਥੱਲੇ ਇੱਕ ਪਾਸੇ ਦੁਨਿਆਵੀ ਵਿੱਦਿਆ, ਜਿੱਥੋਂ ਮਨੁੱਖ ਦੁਨਿਆਵੀ ਵਿੱਦਿਆ ਲੈ ਕੇ ਅਸੀਂ ਸੰਸਾਰ ਬਾਰੇ ਸੰਸਾਰ ਬਾਰੇ ਸਮਝ ਲੈਂਦੇ ਹਾਂ ਔਰ ਆਪਣੇ ਪਰਿਵਾਰ ਨੂੰ ਉੱਚਾ ਉਠਾਉਂਦੇ ਹਾਂ, ਆਪਣੇ ਆਪ ਨੂੰ ਉੱਚਾ ਉਠਾਉਂਦੇ ਹਾਂ।
ਕੀ ਬਾਤ ਹੈ, ਕੀ ਬਾਤ ਹੈ। ਜੀਵਨ ਬਸਰ ਕਰਦਾ ਸਮਾਜਿਕ ਤੌਰ ਤੇ। ਹੂੰ ਹੂੰ ਹੂੰ
ਔਰ ਦੂਸਰੇ ਪਾਸੇ ਪਰਮਾਰਥ ਵਿੱਦਿਆ ਆਤਮਿਕ ਜਿਹੜਾ ਹੈ, ਉੱਥੇ ਬੈਠ ਕੇ ਲੋਕ ਨਾਮ ਜਪਦੇ ਆ, ਬਾਣੀ ਪੜ੍ਹਦੇ ਆ, ਇਹ ਆਤਮਾ ਪਰਮਾਤਮਾ ਤੋਂ ਆਈ ਹੈ ਔਰ ਆਤਮਾ ਦਾ ਪਰਮਾਤਮਾ ਨਾਲ ਲਿੰਕ ਬਣਦਾ।
ਹਾਂ, ਮਿਲਾਪ ਹੋਣਾ। ਸੋ ਸੰਤ ਜੀ, ਜਿਹੜੀ ਗੱਲਬਾਤ ਸਾਡੀ ਚੱਲ ਰਹੀ ਸੀ, ਮੇਰਾ ਤੇ ਮਨ ਕਰ ਰਿਹਾ ਤੁਹਾਡੇ ਕੋਲੋਂ ਹੋਰ ਕੁਝ ਜਾਣਾਂ, ਗੱਲਬਾਤ ਜਾਰੀ ਰੱਖਾਂ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ ਤੇ ਸਮੇਂ ਦੇ ਵਿੱਚ ਰਹਿ ਕੇ ਹੀ ਅਸੀਂ ਇਹ ਸਾਰਾ ਸੰਪੂਰਨ ਕਰਦੇ ਹਾਂ। ਸੋ ਅਸੀਂ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਜਿਹੜੀ ਪੰਥਕ ਸੇਵਾਵਾਂ ਤੁਸੀਂ ਵਿਸ਼ਵ ਨੂੰ ਦੇ ਰਹੇ ਹੋ ਉਹ ਇਸੇ ਤਰ੍ਹਾਂ ਤੁਸੀਂ ਜਾਰੀ ਰੱਖ ਸਕੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।